ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੁਝ ਟੈਰਿਫਸ ਤੋਂ ਬਿਨਾਂ ਅਮਰੀਕਾ ਨਾਲ ਵਪਾਰਕ ਸਮਝੌਤਾ ਨੇਪਰੇ ਚੜ੍ਹਨ ਦੀ ਸੰਭਾਵਨਾ ਨਹੀਂ। ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ, ਇਸ ਵੇਲੇ ਬਹੁਤੇ ਸਬੂਤ ਨਹੀਂ ਕਿ ਅਮਰੀਕਾ ਬਿਨਾਂ ਕਿਸੇ ਟੈਰਿਫ ਦੇ ਸਮਝੌਤਾ ਕਰਨ ਲਈ ਤਿਆਰ। immigration ਤੇ ਸਖਤ ਹੱਦਾਂ ਲਾਉਣਾ ਚਾਹੁੰਦੇ ਨੇ ਪੋਲੀਏਵ, ਕਿਹਾ ਕੈਨੇਡਾ ਆਉਣ ਨਾਲੋਂ ਜ਼ਿਆਦਾ ਜਾਣ ਵਾਲਿਆਂ ਦੀ ਗਿਣਤੀ ਹੋਵੇ ਵੱਧ। ਭਾਰਤ ਨਾਲ ਸਬੰਧਾਂ 'ਚ ਸੁਧਾਰ ਦੀ ਇੱਛੁਕ ਹੈ ਕਾਰਨੀ ਸਰਕਾਰ, ਦੇਸ਼ ਦੇ ਆਰਥਿਕ ਹਿੱਤਾਂ ਨੂੰ ਫੈਡਰਲ ਸਰਕਾਰ ਦੇਵੇਗੀ ਤਰਜੀਹ। ਕੈਨੇਡਾ 'ਚ ਰਥ ਯਾਤਰਾ ਦੌਰਾਨ ਸ਼ਰਧਾਲੂਆਂ ਤੇ ਸੁੱਟੇ ਗਏ ਆਂਡੇ, ਭਾਰਤ ਨੇ ਕੈਨੇਡਾ ਸਰਕਾਰ ਨਾਲ ਜਤਾਇਆ ਸਖਤ ਇਤਰਾਜ਼। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਮੰਗਲਵਾਰ ਨੂੰ ਕਿਹਾ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਟੈਰਿਫ ਨੂੰ ਲੈ ਕੇ ਕਾਫੀ ਅੜੀਅਲ ਲੱਗਦੇ ਨੇ ਅਤੇ ਅਮਰੀਕਾ ਨਾਲ ਹੋਣ ਵਾਲੇ ਕਿਸੇ ਵੀ ਵਪਾਰਕ ਸਮਝੌਤੇ 'ਚ ਇਹ ਹੋ ਸਕਦਾ ਹੈ ਕਿ ਸਾਨੂੰ ਕੁਝ ਨਿਰਯਾਤਾਂ ਤੇ ਟੈਰਿਫ ਮੰਨਣੇ ਪੈਣ। ਪਾਰਲੀਮੈਂਟ ਹਿੱਲ ਤੇ ਕੈਬਨਿਟ ਮੀਟਿੰਗ ਤੋਂ ਪਹਿਲਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਕਾਰਨੀ ਨੇ ਫ੍ਰੈਂਚ 'ਚ ਕਿਹਾ ਕਿ ਟਰੰਪ ਦੇ ਹੁਣ ਤੱਕ ਦੇ ਸਾਰੇ ਵਪਾਰਕ ਸਮਝੌਤਿਆਂ 'ਚ ਕਿਤੇ ਨਾ ਕਿਤੇ ਟੈਰਿਫ ਸ਼ਾਮਲ ਰਹੇ ਨੇ। ਉਹਨਾਂ ਕਿਹਾ ਕਿ ਇਸ ਵੇਲੇ ਕੋਈ ਬਹੁਤਾ ਵੱਡਾ ਸਬੂਤ ਨਹੀਂ ਦਿਸ ਰਿਹਾ ਕਿ ਅਮਰੀਕਾ ਟੈਰਿਫ ਤੋਂ ਬਿਨਾਂ ਕੋਈ ਸਮਝੌਤਾ ਕਰਨ ਨੂੰ ਤਿਆਰ ਹੈ। ਹਕੀਕਤ 'ਚ ਅਮਰੀਕਾ ਦਾ ਯੂਕੇ ਨਾਲ ਹੋਇਆ ਵਪਾਰਕ ਸਮਝੌਤਾ, ਜਿੱਥੇ ਕਿ ਅਮਰੀਕਾ ਦਾ ਵਪਾਰ ਘਾਟਾ ਨਹੀਂ ਸਗੋਂ ਵਪਾਰ ਸਰਪਲਸ ਹੈ, ਉਸ ਵਿੱਚ ਵੀ 10% ਬੇਸਲਾਈਨ ਟੈਰਿਫ ਸ਼ਾਮਲ ਹੈ। ਕਾਰਨੀ ਨੇ ਇਹ ਨਹੀਂ ਦੱਸਿਆ ਕਿ ਉਹ ਟੈਰਿਫ ਮੰਨਣ ਨੂੰ ਤਿਆਰ ਨੇ ਜਾਂ ਨਹੀਂ। G7 ਸੰਮੇਲਨ 'ਚ ਟਰੰਪ ਨਾਲ ਮੀਟਿੰਗ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਕੈਨੇਡਾ ਉਹੀ ਸਮਝੌਤਾ ਸਾਈਨ ਕਰੇਗਾ ਜੋ ਸਿਰਫ ਕੈਨੇਡਾ ਦੇ ਹਿੱਤ 'ਚ ਹੋਵੇਗਾ। ਕਾਰਨੀ ਨੇ ਇਹ ਵੀ ਕਿਹਾ ਕਿ ਟਰੰਪ ਦੇ ਸਮਝੌਤੇ ਢਾਂਚੇ ਹੇਠ ਕੈਨੇਡਾ ਨੂੰ ਅਮਰੀਕਾ ਨਾਲ ਲਗਭਗ ਮੁਫਤ ਵਪਾਰ ਮਿਲ ਰਿਹਾ ਹੈ ਅਤੇ ਉਹ ਚਾਹੁੰਦੇ ਨੇ ਕਿ ਇਹ ਜਾਰੀ ਰਹੇ। ਇਹ ਹਵਾਲਾ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਬਾਰੇ ਸੀ, ਜਿਸ ਸਮਝੌਤੇ ਦੇ ਅਨੁਕੂਲ ਉਤਪਾਦਾਂ ਉੱਤੇ ਟੈਰਿਫ ਲਾਗੂ ਨਹੀਂ ਹੁੰਦੇ। ਕੈਨੇਡਾ ਅਤੇ ਅਮਰੀਕਾ ਦਰਮਿਆਨ ਵਪਾਰਕ ਟਕਰਾਅ ਦੀ ਸ਼ੁਰੂਆਤ 'ਚ ਵਾਈਟ ਹਾਊਸ ਨੇ ਅੰਦਾਜ਼ਾ ਲਾਇਆ ਸੀ ਕਿ ਕਰੀਬ 62% ਕੈਨੇਡੀਅਨ ਨਿਰਯਾਤ ਦੇ ਅਨੁਕੂਲ ਨਹੀਂ ਸਨ, ਕਿਉਂਕਿ ਕਈ ਕੰਪਨੀਆਂ ਨੇ ਮੁਕਤ ਪਹੁੰਚ ਲਈ ਲੋੜੀਂਦੀ ਕਾਗਜ਼ੀ ਕਾਰਵਾਈ ਦੀ ਥਾਂ ਥੋੜ੍ਹੇ ਬਹੁਤੇ ਟੈਰਿਫ ਦੇਣੇ ਜ਼ਿਆਦਾ ਠੀਕ ਸਮਝੇ। ਹਾਲੀਆ RBC ਦੀ ਰਿਪੋਰਟ ਦਰਸਾਉਂਦੀ ਹੈ ਕਿ ਜਦੋਂ ਤੋਂ ਟਰੰਪ ਨੇ ਟੈਰਿਫ ਲਾਏ ਨੇ, ਉਦੋਂ ਤੋਂ ਅਨੁਕੂਲਤਾ 'ਚ ਸੁਧਾਰ ਆਇਆ ਹੈ ਤੇ ਹੁਣ ਜ਼ਿਆਦਾਤਰ ਉਤਪਾਦ ਅਮਰੀਕਾ 'ਚ ਬਿਨਾਂ ਟੈਰਿਫ ਦੇ ਵੇਚੇ ਜਾਂਦੇ ਨੇ। ਪਰ ਕਾਰਨੀ ਨੇ ਮੰਗਲਵਾਰ ਨੂੰ ਕਿਹਾ ਕਿ ਜੋ ਟੈਰਿਫ ਸਟੀਲ, ਐਲੂਮੀਨੀਅਮ ਤੇ ਆਟੋ ਨਿਰਯਾਤਾਂ ਤੇ ਲਾਗੂ ਨੇ ਅਤੇ ਦਵਾਈਆਂ, ਲੱਕੜ ਅਤੇ ਤਾਂਬੇ ਉੱਤੇ ਟੈਰਿਫਾਂ ਦੀ ਧਮਕੀ ਦਿੱਤੀ ਜਾ ਰਹੀ ਹੈ, ਉਹਨਾਂ ਨਾਲ ਸਾਫ਼ ਸਮੱਸਿਆਵਾਂ ਨੇ। ਇਹਨਾਂ ਨੂੰ ਸੈਕਸ਼ਨ 232 ਟੈਰਿਫ ਕਿਹਾ ਜਾਂਦਾ ਹੈ, ਜੋ ਅਮਰੀਕਾ ਦੇ ਇੱਕ ਵਪਾਰਕ ਕਾਨੂੰਨ ਦੇ ਉਸ ਹਿੱਸੇ ਹੇਠ ਲਏ ਜਾਂਦੇ ਨੇ ਜੋ ਰਾਸ਼ਟਰਪਤੀ ਸੁਰੱਖਿਆ ਨੂੰ ਖਤਰਾ ਦੱਸ ਕੇ ਕੁਝ ਉਤਪਾਦਾਂ ਤੇ ਟੈਰਿਫ ਲਗਾਉਣ ਦੀ ਇਜਾਜ਼ਤ ਦਿੰਦਾ ਹੈ। ਕਾਰਨੀ ਨੇ ਅੰਤ 'ਚ ਕਿਹਾ, ਸਾਨੂੰ ਕੈਨੇਡਾ ਲਈ ਸਥਿਤੀ ਸਥਿਰ ਕਰਨੀ ਲਾਜ਼ਮੀ ਹੈ।
ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਏਵ ਨੇ ਇੱਕ ਨਿਊਜ਼ ਕਾਨਫਰੰਸ 'ਚ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਹੋਏ ਕੈਨੇਡਾ ਦੀ immigration ਨੀਤੀ ਦੇ ਬਾਰੇ ਆਪਣੇ ਪੱਖ ਨੂੰ ਸਪਸ਼ਟ ਕੀਤਾ ਤੇ ਇਹ ਕਿਹਾ ਕਿ ਉਹ ਪ੍ਰਵਾਸ ਤੇ ਸਖਤ ਕੈਪ ਲਾਉਣਾ ਚਾਹੁੰਦੇ ਨੇ। ਉਹਨਾਂ ਕਿਹਾ ਕਿ ਕੈਨੇਡਾ 'ਚ ਦਾਖਲ ਹੋ ਰਹੇ ਲੋਕਾਂ ਨਾਲੋਂ ਇੱਥੋਂ ਜਾਣ ਵਾਲੇ ਲੋਕਾਂ ਦੀ ਗਿਣਤੀ ਜ਼ਿਆਦਾ ਹੋਣੀ ਚਾਹੀਦੀ ਹੈ। ਹਾਲਾਂਕਿ ਉਹਨਾਂ ਨੇ ਕੋਈ ਅੰਕੜਾ ਨਹੀਂ ਦਿੱਤਾ। ਇੱਕ ਪੱਤਰਕਾਰ ਵੱਲੋਂ ਇਹ ਪੁੱਛੇ ਜਾਣ ਤੇ ਕਿ ਕੀ ਆਬਾਦੀ ਵਾਧੇ ਨੂੰ ਨਿਯੰਤਰਿਤ ਕਰਨ ਬਾਰੇ ਉਹਨਾਂ ਦਾ ਕੀ ਮਤਲਬ ਹੈ, ਪੋਲੀਏਵਰੇ ਨੇ ਕਿਹਾ ਕਿ ਮੈਂ ਕੁਦਰਤੀ ਆਬਾਦੀ ਵਾਧੇ ਦੀ ਗੱਲ ਨਹੀਂ ਕਰ ਰਿਹਾ, ਕਿਉਂਕਿ ਕੈਨੇਡਾ 'ਚ ਇਹ ਲਗਭਗ ਖਤਮ ਹੋ ਚੁੱਕਾ ਹੈ। ਇੱਥੇ ਜਿੰਨੇ ਲੋਕ ਮਰਦੇ ਨੇ, ਲਗਭਗ ਓਨਿਆਂ ਦੀ ਹੀ ਗਿਣਤੀ ਪੈਦਾ ਹੋਣ ਵਾਲਿਆਂ ਦੀ ਹੈ। ਹਾਲ ਹੀ ਦੇ ਅੰਕੜਿਆਂ ਅਨੁਸਾਰ ਤਾਂ ਮੌਤਾਂ ਜਨਮ ਨਾਲੋਂ ਵੀ ਵੱਧ ਸਨ। ਇਸ ਲਈ ਕੈਨੇਡਾ 'ਚ ਆਬਾਦੀ ਦਾ ਵਾਧਾ ਕੁਦਰਤੀ ਤੌਰ ਤੇ ਨਹੀਂ, ਪਰ ਹੋਰ ਰਸਤੇ ਦੇ ਨਾਲ ਹੋ ਰਿਹਾ ਹੈ। ਉਹਨਾਂ ਕਿਹਾ ਕਿ ਉਹ ਜਿਸ ਬਾਰੇ ਗੱਲ ਕਰ ਰਹੇ ਨੇ, ਉਹ ਹੈ immigration. ਪੋਲੀਏਵ ਨੇ ਕਿਹਾ ਕਿ ਇਸ ਸਮੇਂ ਮੁਲਕ 'ਚ ਲੱਖਾਂ ਲੋਕ ਨੇ ਜਿਨ੍ਹਾਂ ਦੇ immigration ਪਰਮਿਟ ਆਉਣ ਵਾਲੇ ਕੁਝ ਸਾਲਾਂ 'ਚ ਖਤਮ ਹੋ ਜਾਣਗੇ ਤੇ ਉਹਨਾਂ 'ਚੋਂ ਕਈ ਲੋਕ ਦੇਸ਼ ਛੱਡ ਜਾਣਗੇ। ਉਹਨਾਂ ਕਿਹਾ ਕਿ ਸਾਨੂੰ ਇਹ ਯਕੀਨੀ ਬਣਾਉਣਾ ਹੋਵੇਗਾ ਕਿ ਆਉਣ ਵਾਲੇ ਕੁਝ ਸਾਲਾਂ 'ਚ ਜਿੰਨੇ ਲੋਕ ਆ ਰਹੇ ਨੇ, ਉਹਨਾਂ ਨਾਲੋਂ ਵੱਧ ਲੋਕ ਕੈਨੇਡਾ ਛੱਡ ਕੇ ਜਾਣ। ਇਹ ਇਸ ਲਈ ਜ਼ਰੂਰੀ ਹੈ ਤਾਂ ਜੋ ਘਰ, ਹੈਲਥ ਕੇਅਰ ਤੇ ਨੌਕਰੀਆਂ ਵੱਧਦੀਆਂ ਲੋੜਾਂ ਦੇ ਅਨੁਕੂਲ ਹੋ ਸਕਣ। ਪੋਲੀਏਵ ਨੇ ਕਿਹਾ ਕਿ ਲਿਬਰਲ ਸਰਕਾਰ ਦੇ ਦੌਰਾਨ ਹਰ ਸਾਲ ਲਗਭਗ 1 ਮਿਲੀਅਨ ਲੋਕਾਂ ਦੀ ਆਬਾਦੀ ਵਧੀ, ਜਦਕਿ ਸਿਰਫ 2 ਲੱਖ ਘਰ ਹੀ ਬਣਾਏ ਗਏ। ਉਹਨਾਂ ਕਿਹਾ ਕਿ ਸਾਡੀ ਜੌਬ ਮਾਰਕੀਟ ਠੱਪ ਪਈ ਹੈ, ਪਰ ਅਸੀਂ ਵਰਕਫੋਰਸ 'ਚ ਨਵੇਂ ਲੋਕਾਂ ਨੂੰ ਲਗਾਤਾਰ ਲਿਆਂਦੇ ਜਾ ਰਹੇ ਹਾਂ। ਸਾਡੇ ਨੌਜਵਾਨ ਬੇਰੋਜ਼ਗਾਰਾਂ ਦੀ ਇੱਕ ਪੂਰੀ ਪੀੜ੍ਹੀ ਦੀ ਲਗਭਗ ਉੱਚੀ ਦਰ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਵੱਡੀਆਂ ਕੰਪਨੀਆਂ ਘੱਟ ਤਨਖਾਹਾਂ ਤੇ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਨੌਕਰੀਆਂ ਦੇ ਰਹੀਆਂ ਨੇ, ਜਿਸ ਕਰਕੇ ਸਾਡੇ ਨੌਜਵਾਨਾਂ ਲਈ ਮੌਕੇ ਘੱਟ ਹੋ ਗਏ ਨੇ। ਪੋਲੀਏਵ ਨੇ ਕਿਹਾ ਕਿ ਸਾਡਾ ਦੇਸ਼ ਅੰਦਰੋਂ ਵੰਡਿਆ ਹੋਇਆ ਹੈ ਤੇ ਅਸੀਂ ਇਸ ਤੇਜ਼ੀ ਨਾਲ ਨਵੇਂ ਲੋਕਾਂ ਨੂੰ ਸ਼ਾਮਲ ਨਹੀਂ ਕਰ ਪਾ ਰਹੇ। ਉਹਨਾਂ ਕਿਹਾ ਕਿ ਇਸ ਸਮੱਸਿਆ ਨੂੰ ਠੀਕ ਕਰਨ ਲਈ ਸਾਨੂੰ immigration ਉੱਤੇ ਬਹੁਤ ਸਖਤ ਹੱਦਾਂ ਲਾਉਣੀਆਂ ਪੈਣਗੀਆਂ। ਆਉਣ ਵਾਲੇ ਕੁਝ ਸਾਲਾਂ 'ਚ ਇਹ ਜ਼ਰੂਰੀ ਹੋਵੇਗਾ ਕਿ ਕੈਨੇਡਾ 'ਚ ਆਉਣ ਵਾਲੇ ਲੋਕਾਂ ਨਾਲੋਂ ਵੱਧ ਲੋਕ ਇੱਥੋਂ ਜਾ ਰਹੇ ਹੋਣ, ਤਾਂ ਜੋ ਦੇਸ਼ ਇਸ ਵਾਧੇ ਨਾਲ ਸਹੀ ਤਰੀਕੇ ਨਾਲ ਨਜਿੱਠ ਸਕੇ। ਸਾਡੀ immigration ਨੀਤੀ ਐਸੇ ਤਰੀਕੇ ਨਾਲ ਬਣਾਈ ਜਾਵੇ ਜੋ ਸਹੀ ਕਿਸਮ ਦੇ ਲੋਕਾਂ ਨੂੰ ਸਹੀ ਗਿਣਤੀ ਦੇ ਵਿੱਚ ਸੱਦੇ ਅਤੇ ਦਰਮਿਆਨ ਸਦਾ ਕੈਨੇਡਾ ਅਤੇ ਕੈਨੇਡੀਅਨਸ ਨੂੰ ਪਹਿਲ ਦਿੱਤੀ ਜਾਵੇ। ਭਾਰਤ ਤੇ ਕੈਨੇਡਾ ਦੇ ਰਿਸ਼ਤੇ, ਜਿਨ੍ਹਾਂ 'ਚ ਨਿੱਜਰ ਕਤਲਕਾਂਡ ਤੋਂ ਬਾਅਦ ਕੁਝ ਕੜਵਾਹਟ ਆਈ ਹੈ, ਨੂੰ ਮੁੜ ਮਜ਼ਬੂਤ ਕਰਨ ਲਈ ਦੋਵੇਂ ਦੇਸ਼ਾਂ ਦੇ ਆਗੂਆਂ ਵੱਲੋਂ ਵੱਡੇ ਕਦਮ ਚੁੱਕੇ ਜਾ ਰਹੇ ਨੇ। ਇਸੇ ਦੌਰਾਨ ਕੈਨੇਡਾ ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਦੱਸਿਆ ਕਿ ਕੈਨੇਡਾ ਆਪਣੀ ਇੰਡੋ ਪੈਸੀਫਿਕ ਰਣਨੀਤੀ ਨੂੰ ਮੁੜ ਵਿਚਾਰ ਕਰਕੇ ਤਿਆਰ ਕਰੇਗਾ, ਜਿਸ ਵਿੱਚ ਕੈਨੇਡਾ ਦੇ ਆਰਥਿਕ ਹਿੱਤਾਂ ਨੂੰ ਤਰਜੀਹ ਤੇ ਰੱਖਿਆ ਜਾਵੇਗਾ। ਏਸ਼ੀਅਨ ਸਮਿਟ ਲਈ ਮਲੇਸ਼ੀਆ ਦੇ ਦੌਰੇ ਤੇ ਪਹੁੰਚੇ ਅਨੀਤਾ ਆਨੰਦ ਨੇ ਕੁਆਲਾਲੰਪੁਰ ਵਿਖੇ ਕਿਹਾ ਕਿ ਇਸ ਸਮੇਂ ਦੁਨੀਆ ਭਰ ਦੇ ਦੇਸ਼ਾਂ ਦੀ ਅਰਥ ਵਿਵਸਥਾ ਮੰਦੀ ਦੇ ਦੌਰ ਚੋਂ ਗੁਜ਼ਰ ਰਹੀ ਹੈ। ਸਾਨੂੰ ਇਸ ਗੱਲ ਨੂੰ ਯਕੀਨੀ ਬਣਾਉਣਾ ਚਾਹੀਦਾ ਕਿ ਸਾਡੀ ਕੂਟਨੀਤੀ ਘਰੇਲੂ ਹਿੱਤਾਂ ਨੂੰ ਵੀ ਧਿਆਨ 'ਚ ਰੱਖੇ। ਉਹਨਾਂ ਅੱਗੇ ਕਿਹਾ ਕਿ ਪਿਛਲੇ ਦਿਨੀਂ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਿਚਾਲੇ G7 ਸੰਮੇਲਨ ਦੌਰਾਨ ਹੋਈ ਮੀਟਿੰਗ ਕਾਫੀ ਅਹਿਮ ਰਹੀ। ਉਹਨਾਂ ਇਹ ਵੀ ਕਿਹਾ ਕਿ ਦੋਵਾਂ ਦੇਸ਼ਾਂ ਵਿਚਾਲੇ ਰਿਸ਼ਤਿਆਂ ਨੂੰ ਸੁਧਾਰਨ ਦੀਆਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਇਸ ਬਾਰੇ ਵੱਡੇ ਕਦਮ ਬੜੇ ਧਿਆਨ ਨਾਲ ਚੁੱਕੇ ਜਾ ਰਹੇ ਨੇ। ਉਹਨਾਂ ਕਿਹਾ ਕਿ ਕੈਨੇਡਾ ਅਤੇ ਭਾਰਤ ਲੰਬੇ ਸਮੇਂ ਤੋਂ ਲੋਕਤੰਤਰ ਤੇ ਬਹੁਵਾਦ ਦੇ ਸਿਧਾਂਤਾਂ ਤੇ ਕੰਮ ਕਰ ਰਹੇ ਨੇ। ਅਸੀਂ ਦੋਵਾਂ ਦੇਸ਼ਾਂ ਵਿਚਾਲੇ ਅੰਤਰਰਾਸ਼ਟਰੀ ਪੱਧਰ ਤੇ ਵਪਾਰ ਤੇ ਲੋਕਾਂ ਦੇ ਆਪਸੀ ਸੰਪਰਕਾਂ ਨੂੰ ਹੋਰ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਕੈਨੇਡਾ ਦੇ ਟੋਰਾਂਟੋ ਸ਼ਹਿਰ 'ਚ ਆਯੋਜਿਤ ਭਗਵਾਨ ਜਗਨਨਾਥ ਦੀ ਰਥ ਯਾਤਰਾ ਦੌਰਾਨ ਉਸ ਵੇਲੇ ਤਣਾਅਪੂਰਨ ਸਥਿਤੀ ਪੈਦਾ ਹੋ ਗਈ, ਜਦੋਂ ਅਣਪਛਾਤੇ ਲੋਕਾਂ ਨੇ ਸ਼ਰਧਾਲੂਆਂ ਤੇ ਆਂਡੇ ਸੁੱਟੇ। ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਸ਼ਰਧਾਲੂ ਸੜਕਾਂ ਤੇ ਭਜਨ ਗਾ ਕੇ ਰਥ ਯਾਤਰਾ 'ਚ ਹਿੱਸਾ ਲੈ ਰਹੇ ਸਨ। ਇਸ ਘਟਨਾ ਨੇ ਦੁਨੀਆ ਭਰ ਦੇ ਭਗਵਾਨ ਜਗਨਨਾਥ ਦੇ ਸ਼ਰਧਾਲੂਆਂ ਨੂੰ ਠੇਸ ਪਹੁੰਚਾਈ ਹੈ ਤੇ ਭਾਰਤ ਸਰਕਾਰ ਨੇ ਇਸ ਉੱਤੇ ਕੈਨੇਡਾ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਸ ਘਟਨਾ ਦੀ ਜਾਣਕਾਰੀ ਇੰਸਟਾਗ੍ਰਾਮ ਯੂਜ਼ਰ ਸੰਗਨਾ ਬਜਾਜ ਨੇ ਦਿੱਤੀ, ਜਿਸ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪੋਸਟ ਕਰਕੇ ਲਿਖਿਆ ਕਿ ਕਿਸੇ ਨੇ ਉੱਚੀ ਇਮਾਰਤ ਤੋਂ ਸਾਡੇ ਤੇ ਅੰਡੇ ਸੁੱਟੇ ਨੇ, ਕਿਉਂਕਿ ਸਾਡੇ ਕੋਲ ਵਿਸ਼ਵਾਸ ਹੈ, ਕਿਉਂਕਿ ਉਹਨਾਂ ਨੂੰ ਸਾਡੀ ਖੁਸ਼ੀ ਪਸੰਦ ਨਹੀਂ ਸੀ, ਪਰ ਅਸੀਂ ਰੁਕਣ ਦੀ ਚੋਣ ਨਹੀਂ ਕੀਤੀ, ਕਿਉਂਕਿ ਜਦੋਂ ਭਗਵਾਨ ਜਗਨਨਾਥ ਸੜਕਾਂ ਤੇ ਹੁੰਦੇ ਨੇ ਤਾਂ ਨਫ਼ਰਤ ਕੁਝ ਨਹੀਂ ਕਰ ਸਕਦੀ। ਇਹ ਘਟਨਾ International Society for Krishna Consciousness ਯਾਨੀ ਇਸਕੌਨ ਦੁਆਰਾ ਆਯੋਜਿਤ 53ਵੀਂ ਸਾਲਾਨਾ ਰਥ ਯਾਤਰਾ ਦੌਰਾਨ ਵਾਪਰੀ। ਹਜ਼ਾਰਾਂ ਲੋਕ ਇਸ ਸ਼ਾਨਦਾਰ ਸਮਾਗਮ 'ਚ ਸ਼ਾਮਲ ਹੁੰਦੇ ਨੇ, ਜਿੱਥੇ ਸ਼ਰਧਾਲੂ ਭਗਵਾਨ ਜਗਨਨਾਥ, ਬਲਭਦਰ ਅਤੇ ਸੁਭੱਦਰਾ ਦੇਵੀ ਦੇ ਰਥ ਨੂੰ ਖਿੱਚਦੇ ਹੋਏ ਨੱਚਦੇ ਤੇ ਗਾਉਂਦੇ ਨੇ। ਇਸ ਘਟਨਾ ਤੇ ਪ੍ਰਤੀਕਿਰਿਆ ਦਿੰਦੇ ਹੋਏ ਭਾਰਤ ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਇਸ ਨੂੰ ਘਿਨਾਉਣਾ ਅਤੇ ਨਿੰਦਣਯੋਗ ਦੱਸਿਆ। ਉਹਨਾਂ ਕਿਹਾ ਕਿ ਟੋਰਾਂਟੋ 'ਚ ਆਯੋਜਿਤ ਰਥ ਯਾਤਰਾ ਦੌਰਾਨ ਕੁਝ ਸ਼ਰਾਰਤੀ ਅਨਸਰਾਂ ਨੇ ਵਿਘਨ ਪਾਇਆ, ਜੋ ਕਿ ਤਿਉਹਾਰ ਦੀ ਭਾਵਨਾ ਦੇ ਵਿਰੁੱਧ ਹੈ। ਅਸੀਂ ਇਸ ਮਾਮਲੇ ਨੂੰ ਕੈਨੇਡੀਅਨ ਅਧਿਕਾਰੀਆਂ ਕੋਲ ਜ਼ੋਰਦਾਰ ਢੰਗ ਨਾਲ ਉਠਾਉਂਦਿਆਂ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਦੀ ਉਡੀਕ ਕਰਦੇ ਹਾਂ। ਓਡੀਸ਼ਾ ਦੇ ਸਾਬਕਾ ਮੁੱਖ ਮੰਤਰੀ ਅਤੇ ਬੀਜੇਡੀ ਮੁਖੀ ਨਵੀਨ ਪਟਨਾਇਕ ਨੇ ਵੀ ਇਸ ਘਟਨਾ ਤੇ ਦੁੱਖ ਪ੍ਰਗਟ ਕੀਤਾ ਤੇ ਟਵਿੱਟਰ ਤੇ ਲਿਖਿਆ ਕਿ ਇਹ ਘਟਨਾ ਨਾ ਸਿਰਫ ਦੁਨੀਆ ਭਰ ਦੇ ਸ਼ਰਧਾਲੂਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਹੈ, ਸਗੋਂ ਓਡੀਸ਼ਾ ਦੇ ਲੋਕਾਂ ਲਈ ਵੀ ਬਹੁਤ ਦੁਖਦਾਈ ਹੈ। ਭਾਰਤੀ ਭਾਈਚਾਰੇ ਤੇ ਪ੍ਰਵਾਸੀ ਭਾਈਚਾਰੇ ਨੇ ਵੀ ਇਸ ਕਾਰਵਾਈ ਦੀ ਸਖਤ ਨਿੰਦਾ ਕੀਤੀ ਹੈ ਤੇ ਕੈਨੇਡੀਅਨ ਸਰਕਾਰ ਤੋਂ ਤੁਰੰਤ ਅਤੇ ਠੋਸ ਕਾਰਵਾਈ ਦੀ ਮੰਗ ਕੀਤੀ ਹੈ। ਬਰੈਂਪਟਨ 'ਚ ਰਹਿਣ ਵਾਲੇ ਪੰਜਾਬੀ ਮੂਲ ਦੇ ਬਿਕਰਮ ਢਿੱਲੋਂ ਵੱਲੋਂ ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਨੂੰ ਨਵੀਂ ਮੈਡੀਕਲ ਲਾਇਬ੍ਰੇਰੀ ਅਤੇ ਦੋ ਨਵੇਂ ਵਿਦਿਆਰਥੀ ਪੁਰਸਕਾਰਾਂ ਲਈ ਵੱਡੀ ਵਿੱਤੀ ਸਹਾਇਤਾ ਦਿੱਤੀ ਗਈ ਹੈ। ਯੂਨੀਵਰਸਿਟੀ ਅਧਿਕਾਰੀਆਂ ਅਨੁਸਾਰ ਢਿੱਲੋਂ ਪਰਿਵਾਰ ਵੱਲੋਂ ਦਾਨ ਕੀਤੀ ਗਈ ਰਕਮ ਗੁਪਤ ਰੱਖਣ ਦੀ ਬੇਨਤੀ ਕੀਤੀ ਗਈ ਹੈ। ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਵੱਲੋਂ ਬਰੈਂਪਟਨ 'ਚ ਸਕੂਲ ਆਫ ਮੈਡੀਸਨ ਦੀ ਸਥਾਪਨਾ ਕੀਤੀ ਗਈ ਹੈ। ਯੂਨੀਵਰਸਿਟੀ ਵੱਲੋਂ ਮੈਡੀਕਲ ਸਕੂਲ ਦੀ ਲਾਇਬ੍ਰੇਰੀ ਦਾ ਨਾਮ ਢਿੱਲੋਂ ਪਰਿਵਾਰ ਦੇ ਨਾਮ ਤੇ ਰੱਖਿਆ ਜਾਵੇਗਾ। ਇੱਥੇ 100 ਤੋਂ ਵੱਧ ਰੈਜ਼ੀਡੈਂਟਸ ਨੇ 16 ਨਵੇਂ ਮਾਨਤਾ ਪ੍ਰਾਪਤ ਰੈਜ਼ੀਡੈਂਸੀ ਪ੍ਰੋਗਰਾਮਾਂ 'ਚ ਆਪਣੀ ਸਿਖਲਾਈ ਸ਼ੁਰੂ ਕੀਤੀ ਹੈ।
ਇਸ ਸੰਬੰਧੀ ਹੋਏ ਸਮਾਗਮ 'ਚ ਯੂਨੀਵਰਸਿਟੀ ਅਧਿਕਾਰੀਆਂ ਵੱਲੋਂ ਢਿੱਲੋਂ ਪਰਿਵਾਰ ਤੋਂ ਇਲਾਵਾ ਪ੍ਰੀਮੀਅਰ ਡਗ ਫੋਰਡ, ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਤੇ ਲੋਕਲ ਸਿਆਸਤਦਾਨ ਹਾਜ਼ਰ ਰਹੇ। ਯੂਨੀਵਰਸਿਟੀ ਵੱਲੋਂ ਇਸ ਰਾਸ਼ੀ ਲਈ ਢਿੱਲੋਂ ਪਰਿਵਾਰ ਦਾ ਧੰਨਵਾਦ ਕੀਤਾ ਗਿਆ। ਸਮਾਗਮ ਦੌਰਾਨ ਬੋਲਦਿਆਂ TMU ਦੇ ਪ੍ਰਧਾਨ ਅਤੇ ਵਾਈਸ ਚਾਂਸਲਰ ਮੁਹੰਮਦ ਲਚੇਮੀ ਨੇ ਕਿਹਾ ਕਿ ਢਿੱਲੋਂ ਪਰਿਵਾਰ ਦਾ ਤੋਹਫ਼ਾ ਵਿਦਿਆਰਥੀਆਂ ਲਈ ਡਾਕਟਰੀ ਸਿੱਖਿਆ ਤੱਕ ਪਹੁੰਚ ਵਧਾਏਗਾ ਅਤੇ ਸਰੋਤਾਂ ਨਾਲ ਭਰਪੂਰ ਇੱਕ ਪ੍ਰੇਰਣਾਦਾਇਕ ਤੇ ਸਹਾਇਕ ਵਾਤਾਵਰਣ ਬਣਾਉਣ 'ਚ ਮਦਦ ਕਰੇਗਾ। ਇਸ ਮੌਕੇ ਬੋਲਦਿਆਂ ਓਨਟਾਰੀਓ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ TMU ਦਾ ਨਵਾਂ ਮੈਡੀਕਲ ਸਕੂਲ ਬਰੈਂਪਟਨ ਅਤੇ ਓਨਟਾਰੀਓ ਲਈ ਇੱਕ ਵੱਡੀ ਪ੍ਰਾਪਤੀ ਹੋਏਗਾ। ਢਿੱਲੋਂ ਪਰਿਵਾਰ ਦੇ ਇਸ ਉਪਰਾਲੇ ਨਾਲ ਹੋਰ ਵੀ ਵਿਦਿਆਰਥੀ ਡਾਕਟਰ ਬਣਨ ਦੇ ਰਾਹ ਸੁਪਨੇ ਨੂੰ ਸਾਕਾਰ ਕਰ ਸਕਦੇ ਨੇ ਤੇ ਜਨਤਾ ਸਹੂਲਤਾਂ ਦਾ ਲਾਭ ਲੈ ਸਕਦੀ ਹੈ। ਇੱਕ ਨਵੇਂ ਸਰਵੇਖਣ ਅਨੁਸਾਰ ਲਗਭਗ ਇੱਕ ਤਿਹਾਈ ਕੈਨੇਡੀਅਨਜ਼ ਮੋਟਾਪੇ ਨਾਲ ਜੂਝ ਰਹੇ ਨੇ। ਕੋਵਿਡ-19 ਮਹਾਮਾਰੀ ਦੌਰਾਨ ਮੋਟਾਪੇ ਦੀ ਦਰ 'ਚ ਖਾਸ ਤੌਰ ਤੇ ਵਾਧਾ ਹੋਇਆ। ਇਹ ਅਧਿਐਨ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਜਰਨਲ 'ਚ ਛਪਿਆ ਹੈ। ਅਧਿਐਨ ਅਨੁਸਾਰ 2023 'ਚ 32.7% ਕੈਨੇਡੀਅਨਜ਼, ਯਾਨੀ ਕਿ ਕਰੀਬ 10.6 ਮਿਲੀਅਨ ਲੋਕ ਮੋਟਾਪੇ ਦਾ ਸ਼ਿਕਾਰ ਸਨ। ਇਹ ਦਰ 2009 ਨਾਲ ਤੁਲਨਾ 'ਚ ਲਗਭਗ 8% ਵਧੀ, ਪਰ ਖੋਜਕਾਰਾਂ ਨੇ ਪਾਇਆ ਕਿ ਮੋਟਾਪੇ ਦੀ ਰਫ਼ਤਾਰ ਕੋਵਿਡ ਦੌਰਾਨ ਹੋਈ ਤੇਜ਼ੀ ਨਾਲ ਵਧੀ। ਮੈਕਮਾਸਟਰ ਯੂਨੀਵਰਸਿਟੀ ਦੇ ਪ੍ਰੋਫੈਸਰ ਅਤੇ ਮੁੱਖ ਖੋਜਕਾਰ ਲੌਰਾ ਐਂਡਰਸਨ ਨੇ ਦੱਸਿਆ ਕਿ ਮਹਾਮਾਰੀ ਨੇ ਲੋਕਾਂ ਦੀ ਰੋਜ਼ਾਨਾ ਦੀ ਜ਼ਿੰਦਗੀ, ਖਾਣ ਪੀਣ ਦੀ ਆਦਤ ਅਤੇ ਸਿਹਤਮੰਦ ਭੋਜਨ ਦੀ ਪਹੁੰਚ ਉੱਤੇ ਕਾਫੀ ਪ੍ਰਭਾਵ ਪਾਇਆ। ਮੋਟਾਪਾ ਇੱਕ ਐਸੀ ਹਾਲਤ ਹੈ ਜਿਸ ਨਾਲ ਸਟ੍ਰੋਕ, ਟਾਈਪ 2 ਸ਼ੂਗਰ ਅਤੇ ਕੁਝ ਕਿਸਮ ਦੇ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਦਾ ਖਤਰਾ ਵੱਧ ਜਾਂਦਾ ਹੈ। ਕੋਵਿਡ ਦੌਰਾਨ ਲਗਾਤਾਰ ਲਾਕਡਾਊਨ ਕਾਰਨ ਲੋਕ ਘਰਾਂ 'ਚ ਰਹਿਣ ਲੱਗੇ। ਖੋਜਕਾਰ ਵੇਖਣਾ ਚਾਹੁੰਦੇ ਸਨ ਕਿ ਕਿਵੇਂ ਇਹ ਚੀਜ਼ ਲੋਕਾਂ ਦੇ ਵਜ਼ਨ 'ਚ ਵਾਧੇ ਦਾ ਕਾਰਨ ਬਣੀ। ਇਸ ਅਧਿਐਨ ਲਈ 2009 ਤੋਂ 2023 ਤੱਕ 18 ਸਾਲ ਜਾਂ ਵੱਧ ਉਮਰ ਵਾਲੇ 7,46,250 ਕੈਨੇਡੀਅਨਸ ਦੇ ਸਵੈ ਦਿੱਤੇ BMI ਅੰਕੜੇ ਵੇਖੇ ਗਏ। ਵਿਸ਼ਵ ਸਿਹਤ ਸੰਸਥਾ ਦੇ ਮਾਪਦੰਡ ਮੁਤਾਬਕ ਜੇ ਕਿਸੇ ਦਾ BMI 30 ਜਾਂ ਇਸ ਤੋਂ ਉੱਪਰ ਹੈ ਤਾਂ ਉਹ ਮੋਟਾਪੇ ਦੀ ਸ਼੍ਰੇਣੀ 'ਚ ਆਉਂਦਾ ਹੈ। ਹਾਲਾਂਕਿ ਸਿਹਤ ਮਾਪਣ ਲਈ BMI ਦੀ ਆਪਣੀ ਸਮੱਸਿਆ ਹੈ। ਇਹ ਕੋਈ ਸਿੱਧਾ ਚਰਬੀ ਦੀ ਮਾਪ ਨਹੀਂ ਹੈ ਤੇ ਇਹ ਨਸਲੀ, ਲਿੰਗ ਜਾਂ ਲਿੰਗ ਪਛਾਣ ਦੇ ਅੰਤਰ ਨੂੰ ਧਿਆਨ 'ਚ ਨਹੀਂ ਰੱਖਦਾ, ਪਰ ਅਜੇ ਵੀ ਇਹ ਇੱਕ ਮਿਆਰੀ ਢੰਗ ਵਜੋਂ ਵਰਤਿਆ ਜਾਂਦਾ ਹੈ। ਐਂਡਰਸਨ ਨੇ ਦੱਸਿਆ ਕਿ ਕੋਵਿਡ ਤੋਂ ਪਹਿਲਾਂ ਮੋਟਾਪੇ ਦੀ ਦਰ ਸਾਲਾਨਾ ਲਗਭਗ 0.5% ਨਾਲ ਵਧ ਰਹੀ ਸੀ, ਪਰ ਮਹਾਮਾਰੀ ਦੌਰਾਨ ਇਹ ਦਰ ਦੋ ਗੁਣਾ ਹੋ ਗਈ, ਯਾਨੀ ਕਿ ਸਾਲਾਨਾ ਲਗਭਗ 1% ਵਾਧਾ ਹੋਇਆ। ਖੋਜ 'ਚ ਇਹ ਨਹੀਂ ਦੱਸਿਆ ਗਿਆ ਕਿ ਅਜਿਹਾ ਕਿਉਂ ਹੋਇਆ ਅਤੇ ਹੋ ਸਕਦਾ ਹੈ, ਪਰ ਡਾਕਟਰ ਸ਼ੌਨ ਵਾਰਟਨ, ਜੋ ਮੋਟਾਪੇ ਨਾਲ ਜੂਝ ਰਹੇ ਨੇ, ਲੋਕਾਂ ਦਾ ਇਲਾਜ ਕਰਦੇ ਨੇ, ਦੱਸਦੇ ਨੇ ਕਿ ਮਾਨਸਿਕ ਸਿਹਤ ਦੇ ਮਸਲਿਆਂ ਜਿਵੇਂ ਇਕਲਾਪੇ ਜਾਂ ਡਿਪਰੈਸ਼ਨ ਨੇ ਵੀ ਇਸ ਬਿਮਾਰੀ ਦੇ ਵਧਣ 'ਚ ਭੂਮਿਕਾ ਨਿਭਾਈ ਹੈ। ਉਹ ਕਹਿੰਦੇ ਨੇ ਕਿ ਜਿਨ੍ਹਾਂ ਲੋਕਾਂ ਨੂੰ ਪਹਿਲਾਂ ਹੀ ਡਿਪਰੈਸ਼ਨ ਸੀ, ਉਹ ਮਹਾਮਾਰੀ ਦੌਰਾਨ ਹੋਰ ਵਿਗੜ ਗਿਆ, ਜਿਸ ਕਾਰਨ ਉਹਨਾਂ ਦਾ ਵਜ਼ਨ ਵੱਧ ਗਿਆ। ਵਾਟਨ ਦਾ ਇਹ ਵੀ ਕਹਿਣਾ ਸੀ ਕਿ ਹੁਣ ਇਹ ਉਮੀਦ ਕਰਨੀ ਔਖੀ ਹੈ ਕਿ ਮੋਟਾਪੇ ਦੀ ਦਰ ਮੁੜ ਘਟ ਜਾਵੇ, ਜਦਕਿ ਇੱਕ ਵਾਰ ਵਜ਼ਨ ਵੱਧ ਜਾਂਦਾ ਹੈ ਤਾਂ ਉਸ ਨੂੰ ਘਟਾਉਣਾ ਕਾਫੀ ਔਖਾ ਹੋ ਜਾਂਦਾ ਹੈ। ਮੌਂਟਰੀਅਲ 'ਚ ਇੱਕ ਸਾਲ ਤੋਂ ਘੱਟ ਸਮੇਂ 'ਚ ਦੂਜੀ ਵਾਰ ਭਾਰੀ ਮੀਂਹ ਪੈਣ ਤੋਂ ਬਾਅਦ ਗਲੀਆਂ 'ਚ ਪਾਣੀ ਭਰ ਗਿਆ, ਜਿਸ ਨਾਲ ਵਸਨੀਕਾਂ ਦੇ ਬੇਸਮੈਂਟਸ ਅਤੇ ਗੈਰਾਜ ਬਰਬਾਦ ਹੋ ਗਏ। ਪੂਰਬੀ ਸਿਰੇ ਦੇ ਡੀਜਾ ਵੂ ਮੌਂਟਰੀਅਲ ਦੇ ਸੇਂਟ ਲਿਓਨਾਰਡ ਬਰੋ ਵਿੱਚ ਬੈਲਮੌਂਟ ਸਟਰੀਟ ਦੇ ਬਹੁਤ ਨੇੜੇ ਘਰ ਐਤਵਾਰ ਰਾਤ ਨੂੰ ਫਿਰ ਤੋਂ ਪਾਣੀ 'ਚ ਡੁੱਬ ਗਏ। ਬਹੁਤ ਸਾਰੇ ਵਸਨੀਕਾਂ ਨੇ 2024 'ਚ ਹੜ੍ਹ ਤੋਂ ਬਚਣ ਲਈ ਆਪਣੇ ਰਹਿਣ ਵਾਲੇ ਸਥਾਨਾਂ ਦੀ ਮੁਰੰਮਤ ਅਤੇ ਨਵੀਨੀਕਰਨ ਪੂਰਾ ਕਰ ਲਿਆ ਸੀ। ਐਂਡਰੇ ਮਾਰੂਨਿਚ ਉਹਨਾਂ ਵਿੱਚੋਂ ਇੱਕ ਹੈ ਜਿਨ੍ਹਾਂ ਨੇ ਮਈ 'ਚ ਬੇਸਮੈਂਟ ਦੀ ਮੁਰੰਮਤ ਪੂਰੀ ਕੀਤੀ ਸੀ। ਯੂਨਿਟ ਦੀਆਂ ਕੰਧਾਂ ਦੁਬਾਰਾ ਡਿੱਗ ਰਹੀਆਂ ਨੇ। ਉਹਨਾਂ ਕਿਹਾ ਕਿ ਸਾਡੇ ਕੋਲ ਪੰਪ ਹਨ ਤੇ ਦੂਜੀ ਯੂਨਿਟ ਉਹਨਾਂ ਕੋਲ 3 ਪੰਪ ਨੇ, ਫਿਰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਨਿਵਾਸੀ ਕਰੀਮ ਚੇਮਾ ਨੇ ਕਿਹਾ ਕਿ ਇਹ ਡਰਾਉਣ ਵਾਲਾ ਹੈ, ਕਿਉਂਕਿ ਨਿਵਾਸੀਆਂ ਨੂੰ ਨਹੀਂ ਪਤਾ ਕਿ ਆਉਣ ਵਾਲੇ ਮਹੀਨਿਆਂ ਜਾਂ ਸਾਲਾਂ 'ਚ ਹੜ੍ਹ ਬਾਰੇ ਕੋਈ ਗੱਲ ਕਹੀ ਜਾ ਸਕਦੀ ਹੈ ਜਾਂ ਨਹੀਂ ਕਹੀ ਜਾ ਸਕਦੀ। ਸ਼ਹਿਰ ਦੇ ਦੂਜੇ ਪਾਸੇ ਡੋਰਵਲ 'ਚ ਡਰੇਨ ਪੰਪ ਅਜੇ ਵੀ ਚੱਲ ਰਹੇ ਨੇ। ਜੋਸ਼ੀ ਲਨੋਇਟ ਨੇ ਕਿਹਾ ਹੈ ਕਿ ਖਿੜਕੀਆਂ ਰਾਹੀਂ ਪਾਣੀ ਅੰਦਰ ਆਇਆ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੁਝ ਟੈਰਿਫਸ ਤੋਂ ਬਿਨਾਂ ਅਮਰੀਕਾ ਨਾਲ ਵਪਾਰਕ ਸਮਝੌਤਾ ਨੇਪਰੇ ਚੜ੍ਹਨ ਦੀ ਸੰਭਾਵਨਾ ਨਹੀਂ। ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ, ਇਸ ਵੇਲੇ ਬਹੁਤੇ ਸਬੂਤ ਨਹੀਂ ਕਿ ਅਮਰੀਕਾ ਬਿਨਾਂ ਕਿਸੇ ਟੈਰਿਫ ਦੇ ਸਮਝੌਤਾ ਕਰਨ ਲਈ ਤਿਆਰ। immigration ਤੇ ਸਖਤ ਹੱਦਾਂ ਲਾਉਣਾ ਚਾਹੁੰਦੇ ਨੇ ਪੋਲੀਏਵ, ਕਿਹਾ ਕੈਨੇਡਾ ਆਉਣ ਨਾਲੋਂ ਜ਼ਿਆਦਾ ਜਾਣ ਵਾਲਿਆਂ ਦੀ ਗਿਣਤੀ ਹੋਵੇ ਵੱਧ। ਭਾਰਤ ਨਾਲ ਸਬੰਧਾਂ 'ਚ ਸੁਧਾਰ ਦੀ ਇੱਛੁਕ ਹੈ ਕਾਰਨੀ ਸਰਕਾਰ, ਦੇਸ਼ ਦੇ ਆਰਥਿਕ ਹਿੱਤਾਂ ਨੂੰ ਫੈਡਰਲ ਸਰਕਾਰ ਦੇਵੇਗੀ ਤਰਜੀਹ। ਕੈਨੇਡਾ 'ਚ ਰਥ ਯਾਤਰਾ ਦੌਰਾਨ ਸ਼ਰਧਾਲੂਆਂ ਤੇ ਸੁੱਟੇ ਗਏ ਆਂਡੇ, ਭਾਰਤ ਨੇ ਕੈਨੇਡਾ ਸਰਕਾਰ ਨਾਲ ਜਤਾਇਆ ਸਖਤ ਇਤਰਾਜ਼। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.